ਅਦਾਕਾਰਾ ਤਾਨੀਆ ਦੇ ਪਿਤਾ ਤੇ ਹੋਏ ਫਾਇਰਿੰਗ ਮਾਮਲੇ ਦੇ ਵਿੱਚ ਅਪਡੇਟ ਹੈ। ਪੁਲਿਸ ਨੇ ਪਵਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਹੈ। 21 ਸਾਲਾਂ ਦੀ ਪਵਨਦੀਪ ਕੌਰ ਹੈ ਤੇ ਉਸ ਤੇ ਇਲਜ਼ਾਮ ਹੈ ਕਿ ਉਸਨੇ ਅਨਿਲਜੀਤ ਕੰਬੋਜ ਦੇ ਹਮਲਾਵਰਾਂ ਨੂੰ ਪਨਾਹ ਦਿੱਤੀ ਸੀ। ਪਵਨਦੀਪ ਕੌਰ ਸ਼ੂਟਰ ਗੁਰਨਾਮ ਸਿੰਘ ਦੀ ਦੋਸਤ ਦੱਸੀ ਜਾ ਰਹੀ ਹੈ। ਸੋ ਸ਼ੂਟਰ ਗੁਰਨਾਮ ਸਿੰਘ ਉਸ ਦੀ ਦੋਸਤ ਦੱਸੀ ਜਾ ਰਹੀ ਹੈ ਪਵਨਦੀਪ, ਤੇ ਇਸ ਤੇ ਇਲਜ਼ਾਮ ਹੈ ਕਿ ਇਸਨੇ ਸ਼ੂਟਰਾਂ ਨੂੰ, ਮੁਲਜ਼ਮਾਂ ਨੂੰ ਪਨਾਹ ਦਿੱਤੀ ਸੀ। ਦੱਸ ਦਈਏ ਕਿ ਇਹਨਾਂ ਸ਼ੂਟਰਾਂ ਦੇ ਵੱਲੋਂ ਪਵਨ ਦੇ ਘਰ ਪਨਾਹ ਲਈ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ। ਅਨਿਲਜੀਤ ਕੰਬੋਜ ਜੋ ਕਿ ਅਦਾਕਾਰਾ ਤਾਨੀਆ ਦੇ ਪਿਤਾ ਨੇ, ਉਹ ਆਪਣੇ ਕਲੀਨਿਕ ਤੇ ਬੈਠੇ ਹੋਏ ਸੀ ਤੇ ਇਹਨਾਂ ਸ਼ੂਟਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਪੁਲਿਸ ਨੇ ਕਾਰਵਾਈ ਕੀਤੀ, ਸ਼ੂਟਰਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ, ਫੜੇ ਵੀ ਗਏ ਤੇ ਹੁਣ 21 ਸਾਲ ਦੀ ਪਵਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਲਜ਼ਾਮ ਹੈ ਕਿ ਉਸਨੇ ਹਮਲਾਵਰਾਂ ਨੂੰ ਪਨਾਹ ਦਿੱਤੀ ਹੈ।
ਇਹ ਜੋ ਬੀਤੇ 4 ਤਰੀਕ ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ ਜਾਂ ਟਾਊਨ ਕੋਟ ਈਸੇ ਖਾਂ ਵਿੱਚ, ਜਿਸ ਵਿੱਚ ਡਾਕਟਰ ਅਨਿਲ ਕੰਬੋਜ ਦੇ ਵਿੱਚ ਤੇ ਸ਼ੂਟਿੰਗ ਹੋਈ ਸੀ, ਉਹਨਾਂ ਦੇ ਇੱਕ ਇੰਜਰੀ ਹੋਈ ਹੈਗੀ, ਜਿਹੜੇ ਹਜੇ ਵੀ ਹਸਪੀਟਲ ਵਿੱਚ ICU 'ਚ ਹੈਗੇ ਨੇ। ਉਸ ਦੀ ਇਨਵੈਸਟੀਗੇਸ਼ਨ ਤਹਿਤ ਅਸੀਂ ਪਹਿਲਾਂ ਹੀ ਇੱਕ FIR number 123 ਜਿਹੜੀ ਰਜਿਸਟਰਡ ਕੀਤੀ ਸੀ। ਉਸ ਵਿੱਚ ਅਸੀਂ ਤਿੰਨ ਜਿਹੜੇ ਹੈਗੇ ਸੀ ਮੇਨ ਸ਼ੂਟਰ ਜਾਂ ਜਿਨ੍ਹਾਂ ਨੇ ਉਹਨਾਂ ਨੂੰ ਹੈਲਪ ਕੀਤੀ ਸੀ, ਉਹਨਾਂ ਨੂੰ ਅਰੈਸਟ ਕਰ ਲਿੱਤਾ ਗਿਆ ਸੀ। ਤੇ ਉਸ ਦੀ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਮੇਨ ਸ਼ੂਟਰ ਸੀ ਗੁਰਮਨਦੀਪ, ਇਹਦੇ ਵਿੱਚ ਉਸ ਨੂੰ ਇੱਕ ਲੜਕੀ ਜਿਹੜੀ ਹੈਗੀ ਹੈ ਉਸਨੇ ਪਨਾਹ ਦਿੱਤੀ ਸੀ, ਜੋ ਪਿੰਡ ਸੌਂਦਾ, ਥਾਣਾ ਸਰਹੰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਉੱਥੋਂ ਦੀ ਰਹਿਣ ਵਾਲੀ ਹੈ ਤੇ ਉਹ ਅੱਜ ਵੀ ਜਿਹੜੀ ਹੈਗੀ ਹੈ ਇੱਥੇ ਕੋਟ ਈਸੇ ਖਾਂ ਸ਼ਹਿਰ ਵਿੱਚ ਆਈ ਹੋਈ ਹੈਗੀ ਹੈ। ਤੇ ਉਸ ਦੇ ਤਹਿਤ ਹੀ ਅਸੀਂ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਅਸੀਂ FIR number 126 under section 249 BNS registered ਕੀਤਾ ਤੇ ਜਿਹੜੀ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਉਸ ਨੂੰ ਕੁੜੀ ਨੂੰ ਅਰੈਸਟ ਕਰ ਦਿੱਤਾ। ਜਿਹੜੀ ਪਵਨ ਕੁੜੀ ਹੈਗੀ ਹੈ, ਇਹ ਉਹਦੀ ਆਪਣੀ ਗੁਰਮਨਦੀਪ ਦੀ ਫਰੈਂਡ ਹੈਗੀ ਹੈ ਤੇ ਜਿਹੜੀ ਇਹ ਉਹਨੂੰ ਜਾਣਦੀ ਸੀ। ਇਹ ਫਤਿਹਗੜ੍ਹ ਸਾਹਿਬ ਦੀ ਰਹਿਣ ਵਾਲੀ। ਏਜ ਇਹਦੀ ਤਕਰੀਬਨ ਇਹ 20s ਚ ਹੈਗੀ ਹੈ, 20 20 23 24 ਹੈਗੀ ਹੈ। ਇਹ ਜੁਡੀਸ਼ੀਅਲ ਰਿਮਾਂਡ ਤੇ ਹੈਗੀ। ਹਾਂਜੀ, ਹਜੇ ਅਸੀਂ ਇਹਨੂੰ ਪੁਲਿਸ ਰਿਮਾਂਡ ਤੇ ਲੈ ਕੇ ਆਵਾਂਗੇ ਉਹਨਾਂ ਨੂੰ ਤੇ ਜਿਹੜੀ ਫਰਦਰ ਜਿਹੜੀ ਇਹਦੀ ਇਨਵੈਸਟੀਗੇਸ਼ਨ ਹੈ, ਕਿਉਂ ਆਈ ਸੀ ਇੱਥੇ ਜਾਂ ਉਹ ਕਿਉਂ, ਉਹ ਕੀ ਇਹਨਾਂ ਦਾ ਮੇਨ ਮੰਤਵ ਸੀ, ਉਹ ਅਸੀਂ ਸਾਰਾ ਇਨਵੈਸਟੀਗੇਟ ਕਰਾਂਗੇ।
ਪਵਨਦੀਪ ਦੀ ਬੈਕਗ੍ਰਾਉਂਡ ਕੀ ਹੈ?
ਹਾਂਜੀ, ਇਹ ਇੱਕ ਜੋ ਸਾਨੂੰ ਪਤਾ ਲੱਗੇ ਇੱਕ MSc student ਹੈਗੀ। ਨਹੀਂ, ਜੋ ਇਹ ਹੈਗਾ ਸੀ, ਇਹ ਹਜੇ ਤੱਕ ਅਸੀਂ ਇਨਵੈਸਟੀਗੇਸ਼ਨ 'ਚ ਪਤਾ ਕਰਦੇ ਪਏ ਹਾਂ ਕਿ ਇਹਨੇ ਕਿੱਥੇ ਕਿੱਥੇ ਗਏ ਹੈਗੇ ਸੀ, ਬਟ ਇਹ ਇੰਨਾ ਜ਼ਰੂਰ ਪਤਾ ਲੱਗਿਆ ਆਫਟਰ ਦਾ ਇਨਸੀਡੈਂਟ ਜਿਹੜਾ ਗੁਰਮਨਦੀਪ ਸੀ, ਇਹ ਇਸ ਜੋ ਲੜਕੀ ਹੈਗੀ ਹੈ, ਇਸ ਕੋਲ ਚਲਾ ਗਿਆ ਸੀ। ਦੋਸ਼ੀ ਇਹ ਹੈ ਗੁਰਮਨਦੀਪ ਇਹਦੇ ਕੋਲ ਚਲਾ ਗਿਆ ਸੀ, ਇਹਨੇ ਲੁਕੋ ਲਿਆ ਸੀ ਉਹ ਇਮੀਡੀਏਟ ਆਫਟਰ ਇਨਸੀਡੈਂਟ। ਅਸੀਂ ਹਜੇ ਇਹਨੂੰ ਅਰੈਸਟ ਕੀਤਾ ਹੈਗਾ। ਇਹ ਹਜੇ ਅਸੀਂ ਪੁੱਛਾਂਗੇ ਕਿਸ ਮੰਤਵ ਨਾਲ ਇਹ ਉਹਨੂੰ ਨਾਮ ਦਿੱਤੀ ਸੀ, ਕੀ ਇਹਦਾ ਮੇਨ ਉਹਦੀ ਕੋਈ ਐਂਗਲ ਸੀ, ਕਦੋਂ ਤੋਂ ਜਾਣਦੀ ਹੈ, ਸਾਰਾ ਹਜੇ ਅਸੀਂ ਇਹਨੂੰ ਪੁੱਛਗਿੱਛ ਕਰਕੇ ਅਸੀਂ ਇਨਵੈਸਟੀਗੇਸ਼ਨ 'ਚ ਲੈ ਕੇ ਆਵਾਂਗੇ।